ਮਾਮਲਾ ਇਹ ਹੈਗਾ ਜੀ ਕਿ ਚੰਦਭਾਨ ਦੇ ਵਿੱਚ ਸਰਪੰਚ ਅਮਨਦੀਪ ਕੌਰ ਦੇ ਘਰ ਨੂੰ ਤੇ ਅਮਨਦੀਪ ਕੌਰ ਨੂੰ ਵਾਰ-ਵਾਰ ਟਾਰਗੇਟ ਜਿਹੜਾ ਕੀਤਾ ਜਾ ਰਿਹਾ। ਫਰੀਦਕੋਟ ਦਾ ਪ੍ਰਸ਼ਾਸਨ ਆ ਜਿਹੜਾ, ਉਹ ਚਾਹੇ ਸਿਵਲ ਪ੍ਰਸ਼ਾਸਨ ਹੋਵੇ, ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਉਹ ਲਗਾਤਾਰ ਜਿਹੜਾ ਜੈਜੀ ਵਰਗਿਆਂ ਦੇ, ਗਮਦੂਰ ਵਰਗਿਆਂ ਦੇ ਤੇ ਐਮਐਲਏ ਅਮੋਲਕ ਦੀ ਸ਼ਹਿ ਤੇ ਜਿਹੜਾ ਉਹ ਚੰਦਭਾਨ ਦੇ ਸਰਪੰਚ, ਜਿਹੜੀ ਮੌਜੂਦਾ ਸਰਪੰਚ ਅਮਨਦੀਪ ਕੌਰ, ਉਹਨੂੰ ਤੰਗ ਪਰੇਸ਼ਾਨ ਕਰਨ ਲੱਗਾ ਹੋਇਆ। ਪਿਛਲੇ ਸਮੇਂ ਦੇ ਦੌਰਾਨ ਵੀ ਆਪਾਂ ਨੂੰ ਪਤਾ ਕਿ ਚੰਦਭਾਨ ਦੇ ਵਿੱਚ ਕਿਸ ਤਰ੍ਹਾਂ ਦੀ ਗੁੰਡਾਗਰਦੀ ਹੋਈ ਸੀ। ਜੈਜੀ ਵਰਗਿਆਂ ਨੇ, ਗਮਦੂਰ ਵਰਗਿਆਂ ਨੇ ਆਪਦੇ ਗੁੰਡੇ ਬੁਲਾ ਕੇ ਜਿਹੜਾ ਆਮ ਲੋਕਾਂ ਦੇ ਉੱਪਰ ਗੋਲੀਆਂ ਚਲਾਈਆਂ ਤੇ ਪੁਲਿਸ ਨੂੰ ਇੱਥੇ ਵੱਡੀ ਨਫਰੀ ਪੁਲਿਸ ਦੀ ਭੇਜ ਕੇ ਲੋਕਾਂ ਦੇ ਉੱਪਰ ਕਿਸ ਤਰ੍ਹਾਂ ਤਸ਼ੱਦਦ ਢਾਇਆ ਸੀਗਾ, ਕਿਸ ਤਰ੍ਹਾਂ ਲੋਕਾਂ ਨੂੰ ਜਿਹੜਾ ਉਹ ਘਰਾਂ ਦੇ ਵਿੱਚ ਵਿੱਚ ਵੜ ਕੇ ਪੁਲਿਸ ਨੇ ਔਰਤਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਛੱਲੀਆਂ ਵਾਂਗ ਕੁੱਟਿਆ ਸੀਗਾ, ਝੂਠੇ ਪਰਚੇ ਪਾ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਸੀਗਾ। ਤੇ ਜਦੋਂ ਲੋਕ ਇਕੱਠੇ ਹੋਏ ਤੇ ਫਿਰ ਉਹੋ ਹੀ ਪ੍ਰਸ਼ਾਸਨ ਨੂੰ ਫਰੀਦਕੋਟ ਦੇ ਨੂੰ ਥੁੱਕਿਆ ਚੱਟਣਾ ਪਿਆ, ਚਾਹੇ ਉਹ ਵਿੱਚੇ ਐਮਐਲਏ ਅਮੋਲਕ ਸੀਗਾ ਤੇ ਉਹ ਵੀ ਥੁੱਕਿਆ ਹੋਇਆ ਚੱਟਣ ਦੇ ਵਿੱਚ ਸ਼ਾਮਲ ਸੀਗਾ। ਤੇ ਲੋਕਾਂ ਨੂੰ ਜੇਲ੍ਹਾਂ ਦੇ ਵਿੱਚੋਂ ਬਾਹਰ ਕਢਵਾਇਆ ਲੋਕਾਂ ਨੇ, ਤੇ ਜਿਹੜੇ ਲੋਕਾਂ ਨੇ ਗੁੰਡਾਗਰਦੀ ਕੀਤੀ ਸੀ ਆਮ ਲੋਕਾਂ ਦੇ ਨਾਲ, ਉਹਨਾਂ ਤੇ ਪਰਚੇ ਦਰਜ ਕਰਵਾਏ। ਹੁਣ ਉਹ ਸਾਰਾ ਕੁਝ ਛੁਪਾਉਣ ਦੇ ਲਈ ਲਗਾਤਾਰ ਅਮਨਦੀਪ ਕੌਰ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਕਿ ਉਹਦੇ ਤੇ ਮਾਨਸਿਕ ਪ੍ਰੈਸ਼ਰ ਹੀ ਇੰਨਾ ਕੁ ਬਣਾਇਆ ਜਾਵੇ ਕਿ ਜਿਹੜੀ ਉਹ ਪਿਛਲੇ ਸਮੇਂ ਦੇ ਵਿੱਚ ਉਹਨਾਂ ਧਨਾਢਾਂ ਨੇ ਗੁੰਡਾਗਰਦੀ ਕੀਤੀ ਸੀ, ਉਹਦਾ ਜੋ ਕੇਸ ਚੱਲ ਰਿਹਾ ਅੱਜ ਸੁਪਰੀਮ ਕੋਰਟ ਦੇ ਵਿੱਚ ਆ ਤੇ ਜਿਹਦੀ ਆਉਣ ਵਾਲੇ ਦਿਨਾਂ ਦੇ ਵਿੱਚ ਸੁਣਵਾਈ ਹੋਣੀ ਆ, ਉਹਦੇ ਤੇ ਮਿੱਟੀ ਪਾਉਣ ਵਾਸਤੇ, ਉਹਦਾ ਰਾਜੀਨਾਮਾ ਕਰਵਾਉਣ ਵਾਸਤੇ ਇਹ ਸਾਰੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਤੇ ਅਸੀਂ ਦੱਸਣਾ ਚਾਹੁੰਦੇ ਆ ਫਰੀਦਕੋਟ ਦੇ ਪ੍ਰਸ਼ਾਸਨ ਨੂੰ, ਚਾਹੇ ਉਹ ਸਿਵਲ ਪ੍ਰਸ਼ਾਸਨ ਹੋਵੇ, ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਅਮੋਲਕ ਹੋਵੇ ਤੇ ਚਾਹੇ ਉਹਨਾਂ ਦਾ ਹੋਰ ਕੋਈ ਜਿਹੜਾ ਚਮਚਾ ਹੋਵੇ, ਕਿ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਸੰਘਰਸ਼ ਨੂੰ ਹੋਰ ਵੀ ਜਿਹੜਾ ਤਿੱਖਾ ਕਰਾਂਗੇ। ਅੱਜ ਜਿਸ ਤਰ੍ਹਾਂ ਅਮਨਦੀਪ ਕੌਰ ਦੇ ਘਰ ਦੀ ਨਿਸ਼ਾਨਦੇਹੀ ਕਰਨ ਵਾਸਤੇ ਪ੍ਰਸ਼ਾਸਨ ਪਹੁੰਚਿਆ ਸੀ, ਜਦੋਂ ਐਕਸ਼ਨ ਕਮੇਟੀ ਇੱਥੇ ਪਹੁੰਚੀ ਆ, ਪਿੰਡ ਦੇ ਵਿੱਚ ਅਨਾਉਂਸਮੈਂਟ ਕਰਾਈ ਕਿ ਆਓ ਇਕੱਠੇ ਹੋਵੋ, ਤੇ ਨਾਲ ਦੀ ਨਾਲ ਜਿਹੜਾ ਪ੍ਰਸ਼ਾਸਨ ਆ ਇੱਥੋਂ ਚੱਲਦਾ ਬਣਿਆ। ਤੇ ਨਹੀਂ ਤੇ ਹੋ ਸਕਦਾ ਜਿਹੜੀ ਪਹਿਲਾਂ ਘਟਨਾ ਚੰਦਭਾਨ ਦੇ ਵਿੱਚ ਵਾਪਰੀ ਸੀ, ਅੱਜ ਫੇਰ ਉਹ ਵਾਪਰਦੀ। ਇਹੋ ਕੁਛ ਗਮਦੂਰ ਸਿੰਘ ਵਰਗੇ, ਜੈਜੀ ਵਰਗੇ ਤੇ ਜਾਂ ਐਮਐਲਏ ਅਮੋਲਕ ਵਰਗੇ ਚਾਹੁੰਦੇ ਆ ਕਿ ਫੇਰ ਤੋਂ ਚੰਦਭਾਨ ਜਿਹੜਾ ਉਹ ਜੰਗ ਦਾ ਮੈਦਾਨ ਬਣੇ। ਤੇ ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਕਿ ਇਸ ਤਰ੍ਹਾਂ ਦੇ ਰਾਂਦੀ ਬੰਦਿਆਂ ਦੇ ਮਗਰ ਲੱਗ ਕੇ ਤੁਸੀਂ ਮਾਹੌਲ ਨਾ ਵਿਗਾੜੋ। ਫਰੀਦਕੋਟ ਦਾ ਪ੍ਰਸ਼ਾਸਨ ਜਿਹੜਾ ਉਹ ਚੰਦਭਾਨ ਦੇ ਵਿੱਚ ਮਾਹੌਲ ਵਿਗਾੜਨ ਵਾਲੇ ਪਾਸੇ ਨੂੰ ਲੱਗਾ ਹੋਇਆ, ਤੇ ਜੇਕਰ ਇਸੇ ਤਰ੍ਹਾਂ ਗੁੰਡਾਗਰਦੀ ਕਰਦਾ ਰਿਹਾ ਤੇ ਅਸੀਂ ਵੀ ਜਿਹੜਾ ਉਹ ਪਿੱਛੇ ਨਹੀਂ ਹਟਾਂਗੇ। ਇਹਨਾਂ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਹਿਲਾਂ ਵੀ ਖੜੇ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਖੜਾਂਗੇ। ਤੇ ਜਿਹੜੀ ਸਰਕਾਰ ਇਹ ਕਹਿੰਦੀ ਸੀ ਚਾਹੇ ਉਹ ਪਿਛਲੀ ਸਰਕਾਰ ਹੋਵੇ ਅਕਾਲੀ ਦਲ ਦੀ, ਚਾਹੇ ਕਾਂਗਰਸ ਦੀ, ਜਾਂ ਇਹ ਜਿਹੜੇ ਨਕਲੀ ਇਨਕਲਾਬੀ ਆ, ਇਹ ਵਾਰ-ਵਾਰ ਕਹਿੰਦੇ ਹੁੰਦੇ ਸੀ ਕਿ ਜਿਹੜੇ ਆਮ ਲੋਕ, ਪਿੰਡਾਂ ਦੇ ਲੋਕ ਜਿਹੜੇ ਸ਼ਾਮਲਾਟ ਜ਼ਮੀਨਾਂ ਦੇ ਵਿੱਚ ਬੈਠੇ ਨੇ, ਅਸੀਂ ਉਹਨਾਂ ਨੂੰ ਮਾਲਕਾਨਾ ਹੱਕ ਦੇਵਾਂਗੇ, ਉਹਨਾਂ ਨੂੰ ਰਜਿਸਟਰੀਆਂ ਕਰਕੇ ਦੇਵਾਂਗੇ। ਆਹ ਦੇਖ ਲਓ ਕਿਸ ਤਰ੍ਹਾਂ ਦਾ ਮਾਲਕਾਨਾ ਹੱਕ ਦਿੰਦੇ ਆ ਕਿ ਇਕੱਲੇ ਚੰਦਭਾਨ ਦੇ ਵਿੱਚ ਹੀ ਪਤਾ ਕੀਤਾ ਕਿ 80 ਕਿੱਲਿਆਂ ਤੋਂ ਉੱਪਰ ਲੋਕਾਂ ਨੇ ਜ਼ਮੀਨਾਂ ਦੇ ਉੱਪਰ ਨਜਾਇਜ਼ ਕਬਜ਼ੇ ਕੀਤੇ ਹੋਏ ਆ ਤੇ ਸਿਰਫ ਕੱਲਾ ਅਮਨਦੀਪ ਕੌਰ ਦਾ ਜਿਹੜਾ 2.5 ਮਰਲੇ ਘਰ ਆ, ਜਿਹਦੇ ਵਿੱਚ ਉਹ ਰਹਿ ਰਹੇ ਨੇ ਆਪਦੇ ਬੱਚੇ ਲੈ ਕੇ, ਉਹੋ ਹੀ ਫਰੀਦਕੋਟ ਦੇ ਪ੍ਰਸ਼ਾਸਨ ਨੂੰ, ਐਮਐਲਏ ਅਮੋਲਕ ਸਿੰਘ ਨੂੰ ਜਿਹੜਾ ਉਹੀ ਨਜਾਇਜ਼ ਕਬਜ਼ਾ ਲੱਗ ਰਿਹਾ ਤੇ ਬਾਕੀ ਜਿਹੜੇ 80 ਕਿੱਲਿਆਂ ਦੇ ਉੱਪਰ ਨਜਾਇਜ਼ ਕਬਜ਼ਾ ਹੋਇਆ ਉਹ ਨਹੀਂ ਦਿਖ ਰਿਹਾ। ਤੇ ਜਿਹੜੇ ਬੰਦੇ ਤੋਂ ਦਰਖਾਸਤ ਦਵਾਈ ਆ, ਉਹ ਬੰਦਾ, ਉਹਦੀ ਮਾਨਸਿਕਤਾ ਇੰਨੀ ਕੁ ਘਟੀਆ ਕਿ ਉਹਨੇ ਸੜਕ ਜਿਹੜੀ ਜਾਂਦੀ ਆ, ਉਹਦੀਆਂ ਸਾਈਡਾਂ ਵੱਢ-ਵੱਢ ਕੇ ਆਪਦੀ ਜ਼ਮੀਨ ਦੇ ਵਿੱਚ ਰਲਾਈਆਂ ਹੋਈਆਂ ਨੇ। ਜੇ ਉੱਥੇ ਕਿਤੇ ਦੋ ਵਹੀਕਲ ਇਕੱਠੇ ਹੋ ਜਾਣ ਤੇ ਉਹਨਾਂ ਨੂੰ ਲੰਘਣਾ ਸੜਕ ਦੇ ਵਿੱਚੋਂ ਔਖਾ ਹੋ ਜਾਂਦਾ, ਉਹ ਕਿਸੇ ਟਾਈਮ ਵੀ ਹਾਦਸਾ ਵਾਪਰ ਸਕਦਾ। ਪ੍ਰਸ਼ਾਸਨ ਨੇ ਜਾਂ ਐਮਐਲਏ ਨੇ ਉਹਨੂੰ ਇੱਕ ਵਾਰ ਨਹੀਂ ਪੁੱਛਿਆ ਕਿ ਤੂੰ ਦਰਖਾਸਤ ਦੇਈ ਜਾਂਦਾ, ਕੀ ਤੇਰੇ ਕੋਲੇ ਤਾਂ ਨਹੀਂ ਕੋਈ ਨਜਾਇਜ਼ ਕਬਜ਼ਾ ਕੀਤਾ ਹੋਇਆ? ਆ ਤੁਸੀਂ ਦੇਖ ਸਕਦੇ ਹੋ ਸਾਹਮਣੇ, ਸਰਪੰਚ ਦੇ ਘਰ ਦੇ ਬਿਲਕੁਲ ਸਾਹਮਣੇ ਉਹਨਾਂ ਨੇ ਆਪਦੇ ਚਹੇਤਿਆਂ ਤੋਂ ਖੱਡਾ ਪਟਾਇਆ ਹੋਇਆ, ਸੜਕ ਤੜਵਾਈ ਹੋਈ ਆ, ਸਾਈਡਾਂ ਤੇ ਮਿੱਟੀ ਚੜ੍ਹਾਈ ਹੋਈ ਆ ਕਿ ਪਾਣੀ ਇੱਥੇ ਖੜ੍ਹੇ ਤੇ ਆਉਂਦੇ ਜਾਂਦੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ। ਜਦੋਂ ਆਉਂਦੇ ਜਾਂਦੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ, ਆਪਾਂ ਦੇਖਦੇ ਆ ਅਕਸਰ ਹੀ, ਤੇ ਅਗਲਾ ਪਿੰਡ ਦੀਆਂ ਪੰਚਾਇਤਾਂ ਨੂੰ, ਸਰਪੰਚਾਂ ਨੂੰ ਗਾਲਾਂ ਕੱਢਦਾ ਕਿ ਇੱਥੇ ਵਿਕਾਸ ਕਰਨ ਵਾਲੇ ਮਰੇ ਹੋਏ ਆ। ਉਹ ਸਿਰਫ ਤੋਂ ਸਿਰਫ ਸਰਪੰਚ ਸਾਹਿਬ ਨੂੰ ਟਾਰਗੇਟ ਕਰਨ ਵਾਸਤੇ ਕਿ ਇੱਕ ਆਮ ਘਰ ਦੀ ਲੜਕੀ ਜਾਂ ਨੂੰਹ ਸਰਪੰਚ ਕਿਉਂ ਬਣ ਗਈ ਆ, ਇਹ ਲੋਕ ਤਾਂ ਸਾਡੀਆਂ ਖੁਰਲੀਆਂ 'ਚ ਹੱਥ ਮਾਰਨ ਵਾਲੇ ਆ, ਸਾਡੇ ਪੈਂਦਾਂ ਤੇ ਬੈਠਣ ਵਾਲੇ ਆ, ਤੇ ਹੁਣ ਸਾਨੂੰ ਕਹਿਣਾ ਪਊਗਾ ਸਰਪੰਚ ਸਾਹਿਬ ਸਾਡੇ ਨਾਲ ਚੱਲੋ, ਸਾਡਾ ਕੰਮ ਕਰਵਾਓ। ਇਸੇ ਘਟੀਆ ਮਾਨਸਿਕਤਾ ਕਰਕੇ ਜਿਹੜੇ ਜੈਜੀ ਵਰਗੇ, ਗਮਦੂਰ ਵਰਗੇ, ਉਹ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਲੱਗੇ ਹੋਏ ਆ। ਇਸੇ ਘਟੀਆ ਮਾਨਸਿਕਤਾ ਦੇ ਵਿੱਚੋਂ ਹੀ ਉਹ ਜਿਹੜੀ ਪਹਿਲਾਂ ਲੜਾਈ ਨਿਕਲੀ ਸੀ ਤੇ ਹੁਣ ਵੀ ਫੇਰ ਉਸ ਤਰ੍ਹਾਂ ਦਾ ਮਾਹੌਲ ਉਹ ਸਿਰਜਣਾ ਚਾਹੁੰਦੇ ਆ। ਤੇ ਅਸੀਂ ਫਿਰ ਤੋਂ ਚੇਤਾਵਨੀ ਦਿੰਨੇ ਪ੍ਰਸ਼ਾਸਨ ਨੂੰ ਕਿ ਜੇਕਰ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਨਾ ਕੀਤਾ, ਖਾਸ ਕਰਕੇ ਅਮਨਦੀਪ ਕੌਰ ਚੰਦਭਾਨ ਦੇ ਜਿਹੜੇ ਸਰਪੰਚ ਆ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨੋਂ ਨਾ ਹਟੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤਿੱਖਾ ਸੰਘਰਸ਼ ਆ ਉਹ ਕੀਤਾ ਜਾਊਗਾ। ਉਹਦਾ ਸੰਘਰਸ਼ ਦਾ ਜਿਹੜਾ ਕੋਈ ਵੀ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਘਟਨਾ ਵਾਪਰਦੀ ਆ, ਉਹਦਾ ਖਮਿਆਜਾ ਭੁਗਤਣ ਲਈ ਫਰੀਦਕੋਟ ਦਾ ਪ੍ਰਸ਼ਾਸਨ ਤੇ ਐਮਐਲਏ ਅਮੋਲਕ ਸਿੰਘ ਉਹ ਤਿਆਰ ਰਹਿਣ।